ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬੂਟਾ ਗੱਪੀ ਹੈ ਜੀ। ਮੈਂ ਚਮਕੀਲਾ ਜੀ ਦਾ ਸਾਂਢੂ ਹਾਂ, ਫਰੀਦਕੋਟ ਰਹਿੰਦਾ ਜੀ। ਅੱਜ 15 ਅਗਸਤ ਤੇ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈ ਹੋਵੇ। ਤਾਂ ਮੇਰੀ ਬੇਨਤੀ ਹੈ ਕਿ ਜਦੋਂ ਵੀ ਕੋਈ 15 ਅਗਸਤ ਆਉਂਦੀ ਹੈ ਜਾਂ 26 ਜਨਵਰੀ ਆਉਂਦੀ ਹੈ, ਸਾਰੇ ਭਰਾਵਾਂ ਦਾ, ਭੈਣਾਂ ਦਾ ਫਰਜ਼ ਬਣਦਾ ਹੈ ਆਪਣੇ ਆਪਣੇ ਘਰਾਂ ਦੇ ਝੰਡੇ ਲਾਉਣ। ਤੇ ਲੋਕ ਪਰ ਜਿਹਨੂੰ ਨਹੀਂ ਪਤਾ ਲੱਗਦਾ, ਉਹਨੂੰ ਪਤਾ ਲੱਗ ਜਾਂਦਾ ਵੀ ਅੱਜ 15 ਅਗਸਤ ਹੈ ਤੇ 26 ਜਨਵਰੀ ਹੈ। ਤੇ ਇਹ ਜਿਹੜਾ ਦੇਸ਼ ਦੀ ਸੇਵਾ ਕਰਨੀ ਹੈ, ਇਹ ਬਹੁਤ ਔਖੀ ਹੈ। ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਦੇਸ਼ ਦੀ ਸੇਵਾ ਕਰੋ। ਬਾਕੀ ਜਿਹੜੀ ਨਵੀਂ ਪਨੀਰੀ ਹੈ, ਇਹਨੂੰ ਮੈਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਕੋਈ ਨਸ਼ਾ ਨਾ ਕਰੋ, ਨਸ਼ੇ ਵਾਲੇ ਬੰਦੇ ਦੇ ਨਾਲ ਨਾ ਫਿਰੋ, ਤੁਹਾਡਾ ਘਰ ਬਰਬਾਦ ਹੋ ਜਾਏਗਾ। 15 ਅਗਸਤ ਦੀ ਲੱਖ ਲੱਖ ਵਧਾਈ ਹੋਵੇ, ਮੇਰੇ ਪੁੱਤਰ ਨੂੰ ਵੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।